ਬਹੁਤ ਜ਼ਰੂਰੀ ਧਿਆਨ ਦੇਣ ਯੋਗ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ। ਪਹਿਲੀ ਗੱਲ, ਕੰਨ ਵਿੱਚ ਹੋ ਰਹੇ ਦਰਦ ਨੂੰ ਠੀਕ ਕਰਨ ਲਈ ਤੁਲਸੀ ਦੇ ਪੱਤਿਆਂ ਦੇ ਰਸ ਵਿੱਚ ਕਪੂਰ ਮਿਲਾ ਕੇ ਥੋੜ੍ਹਾ ਜਿਹਾ ਗਰਮ ਕਰਕੇ ਕੰਨ ਵਿੱਚ ਪਾ ਲਓ, ਇਸ ਨਾਲ ਦਰਦ ਠੀਕ ਹੋ ਜਾਵੇਗਾ। ਦੂਜੀ ਗੱਲ, ਜੇਕਰ ਤੁਸੀਂ ਬੱਚਿਆਂ ਦੇ ਪੇਟ ਵਿੱਚੋਂ ਕੀੜਿਆਂ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਰੋਜ਼ਾਨਾ ਪਿਆਜ਼ ਖਾਣ ਲਈ ਜ਼ਰੂਰ ਦੇਵੋ। ਤੀਸਰੀ ਗੱਲ, ਇਮਲੀ ਅਤੇ ਅਮਰੂਦ ਆਦਿ ਵਰਗੀਆਂ ਖੱਟੀਆਂ ਚੀਜ਼ਾਂ ਦਾ ਲੋੜ ਤੋਂ ਜ਼ਿਆਦਾ ਵਰਤੋਂ ਕਰਨ ਨਾਲ ਸਾਡੇ ਖੂਨ ਦੇ ਵਿੱਚ ਖਰਾਬੀ ਆਉਂਦੀ ਹੈ। ਇਸ ਨਾਲ ਹੀ ਅਸੀਂ ਬੁੱਢੇ ਬਹੁਤ ਜਲਦੀ ਹੋ ਜਾਂਦੇ ਹਾਂ। ਚੌਥੀ ਗੱਲ, ਜੇਕਰ ਅਸੀਂ ਦੁੱਧ ਦੇ ਨਾਲ ਅਮਰੂਦ ਦਾ ਸੇਵਨ ਕਰ ਲਈਏ ਤਾਂ ਇਹ ਸਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੋ ਸਕਦਾ ਹੈ, ਇਸ ਲਈ ਦੋਨੋਂ ਇਕੱਠਿਆਂ ਦਾ ਸੇਵਨ ਕਰਨ ਤੋਂ ਬਚੋ। ਪੰਜਵੀਂ ਗੱਲ, ਬੱਚਿਆਂ ਨੂੰ ਹਫ਼ਤੇ ਵਿੱਚ ਜੇਕਰ ਅਸੀਂ ਇੱਕ ਪੱਕਿਆ ਹੋਇਆ ਕੇਲਾ ਸ਼ਹਿਦ ਲਗਾ ਕੇ ਦੇਈਏ ਤਾਂ ਇਸ ਨਾਲ ਬੱਚੇ ਮਿੱਟੀ ਖਾਣ ਤੋਂ ਹਟ ਜਾਂਦੇ ਹਨ। ਸੱਤਵੀਂ ਗੱਲ, ਜੇਕਰ ਤੁਹਾਨੂੰ ਖੰਘ ਦੀ ਜ਼ਿਆਦਾ ਸਮੱਸਿਆ ਹੋਵੇ ਤਾਂ ਭੁੱਲ ਕੇ ਵੀ ਕੋਈ ਮਿੱਠੀ ਚੀਜ਼ ਨਾ ਖਾਓ, ਇਸ ਨਾਲ ਗਲਾ ਹੋਰ ਖਰਾਬ ਹੋਣ ਦੀ ਸਮੱਸਿਆ ਵੱਧ ਸਕਦੀ ਹੈ। ਅੱਠਵੀਂ ਗੱਲ, ਨਹੁੰਆਂ ਉੱਤੇ ਨਿੰਬੂ ਲਗਾਉਣ ਦੇ ਨਾਲ ਉਹਨਾਂ ਦਾ ਪੀਲਾਪਣ ਉਤਰ ਜਾਂਦਾ ਹੈ ਅਤੇ ਬੈਕਟੀਰੀਆ ਵੀ ਖਤਮ ਹੋ ਜਾਂਦੇ ਹਨ। ਰੋਜ਼ਾਨਾ 3-5 ਮਿੰਟ ਦੇ ਲਈ ਆਪਣੇ ਨਹੁੰਆਂ 'ਤੇ ਮਸਾਜ ਕਰੋ। ਨੌਵੀਂ ਗੱਲ, ਜਿਹੜੇ ਬੱਚੇ ਪੜ੍ਹਦੇ ਹਨ ਉਹਨਾਂ ਨੂੰ ਰੋਜ਼ਾਨਾ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੀਆਂ ਤਲੀਆਂ 'ਤੇ ਸਰ੍ਹੋਂ ਦੇ ਤੇਲ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਨਾਲ ਬੱਚਿਆਂ ਦੀ ਯਾਦ ਸ਼ਕਤੀ ਤੇਜ਼ ਹੁੰਦੀ ਹੈ। ਕੰਨ ਦੇ ਵਿੱਚ ਹੋ ਰਹੇ ਦਰਦ ਨੂੰ ਠੀਕ ਕਰਨ ਲਈ ਤੁਲਸੀ ਦੇ ਪੱਤਿਆਂ ਦੇ ਰਸ ਵਿੱਚ ਕਪੂਰ ਮਿਲਾ ਕੇ ਥੋੜ੍ਹਾ ਜਿਹਾ ਗਰਮ ਕਰਕੇ ਕੰਨ ਵਿੱਚ ਪਾ ਲਓ, ਇਸ ਨਾਲ ਦਰਦ ਠੀਕ ਹੋ ਜਾਵੇਗਾ। ਬੱਕਰੀ ਦੇ ਦੁੱਧ ਵਿੱਚ ਜੇਕਰ ਅਸੀਂ ਪਿਸਤਾ ਖਾ ਲਈਏ ਤਾਂ ਸਾਨੂੰ ਕਦੇ ਵੀ ਬੁਢਾਪਾ ਨਹੀਂ ਆਉਂਦਾ, ਅਸੀਂ ਹਮੇਸ਼ਾ ਜਵਾਨ ਹੀ ਦਿਖਦੇ ਹਾਂ। ਜੇਕਰ ਸਾਡੇ ਮੂੰਹ ਵਿੱਚ ਬਦਬੂ ਆ ਰਹੀ ਹੋਵੇ ਤਾਂ ਇਹ ਕਬਜ਼ ਹੋਣ ਦਾ ਮੁੱਖ ਕਾਰਨ ਬਣਦੀ ਹੈ, ਇਸ ਲਈ ਇਸ ਤੋਂ ਬਚਣ ਲਈ ਰੋਜ਼ਾਨਾ ਜੀਰੇ ਨੂੰ ਭੁੰਨ ਕੇ ਖਾਓ। ਧੰਨਵਾਦ।